ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਨਵਾਂ ਸ਼ਹਿਰ ਦੇ ਅੰਦਰ ਖਾਸ ਕਰਕੇ ਬਾਈਪਾਸ ਦੇ ਏਰੀਏ ਵਿੱਚ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਕਾਫੀ ਕਾਮਯਾਬ ਹੋ ਗਿਆ ਹੈ, ਲੇਕਿਨ ਇਸ ਇਲਾਕੇ 'ਚ ਲੱਗਦਾ ਹੈ ਕਿ ਨਸ਼ੇੜੀਆਂ ਨੇ ਵੀ ਆਮ ਲੋਕਾਂ ਨਾਲ ਯੁੱਧ ਛੇੜਿਆ ਹੋਇਆ ਹੈ ਤੇ ਜਿਹੜਾ ਹੱਥ ਆਉਂਦਾ ਉਹਨੂੰ ਰਗੜ ਕੇ ਰੱਖ ਦਿੰਦੇ ਆ। ਕੱਲ ਇੱਕ ਔਰਤ ਦੇ ਸਿੱਧੇ ਦਾਤ ਮਾਰੇ, ਔਰਤ ਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਬਾਹਾਂ ਲੱਤਾਂ ਜ਼ਖਮੀ ਕਰ ਦਿੱਤੀ ਔਰ ਡੂੰਘੇ ਤੱਕ ਸੀ। ਤੇ ਅੱਜ ਬਾਈਪਾਸ ਤੇ ਖੜੇ ਆ, ਗੜਸ਼ੰਕਰ ਬਾਈਪਾਸ ਹੈ ਇਹ, ਔਰ ਨਵਾਂ ਸ਼ਹਿਰ ਵਾਲੇ, ਨਵਾਂ ਸ਼ਹਿਰ 'ਚ ਜਿਹੜਾ ਗੜਸ਼ੰਕਰ ਨੂੰ ਸੜਕ ਹੈ ਜਿਹੜੀ ਜਾਂਦੀ ਉੱਥੇ ਬਾਈਪਾਸ ਤੇ ਮੌਜੂਦ ਹੈ। ਇੰਦਰਵੀਰ ਹੈ, ਨਾਲ ਭੁਪਿੰਦਰ ਭਾਜੀ ਹੈ। ਇੰਦਰ ਆਪਣੀ ਹੱਡ ਬੀਤੀ ਸੁਣਾਊਗਾ। ਇਹ ਇੱਥੇ ਖੜਾ ਸੀ ਬਿਲਕੁਲ ਸਾਹਮਣੇ ਔਰ ਦੋ ਲੁਟੇਰੇ ਆਉਂਦੇ ਆ। ਲੁਟੇਰਾ ਗੈਂਗ ਬਿਲਕੁਲ ਐਕਟਿਵ ਹੈ ਔਰ ਕੋਈ ਉਹਨਾਂ ਦੇ ਅੰਦਰ ਦਇਆ ਭਾਵਨਾ ਨਹੀਂ ਹੈ। ਲੋਕਾਂ ਨੂੰ ਘਚੋਲ ਮਚੋਲਦੇ ਔਰ ਆਮ ਬੰਦਾ ਜਿਹੜਾ ਆ ਕਿੱਥੋਂ ਗਰਿੱਲਾ ਟ੍ਰੇਨਿੰਗ ਲਵੇ। ਇਹ ਵਿਚਾਰਾ ਆਪਣੇ ਕੰਮ ਲਈ ਇੱਥੇ ਖੜਾ ਸੀ ਤੇ ਇਹਦੇ ਗਲ 'ਚ ਜਿਹੜੀ ਚੈਨੀ ਸੀ ਉਹ ਸਨੈਚ ਕਰਕੇ ਲੈ ਗਏ। ਰੱਬ ਦਾ ਸ਼ੁਕਰ ਇਹਦੇ ਕੋਈ ਸੱਟ ਚੋਟ ਨਹੀਂ ਮਾਰੀ, ਪਰ ਇਹਨਾਂ ਨੇ ਦਲੇਰੀ ਦਿਖਾਈ ਹੈ। ਭੁਪਿੰਦਰ ਭਾਈ ਨੇ ਵੀ ਸਾਥ ਦਿੱਤਾ। ਬਾਕੀ ਜਿਹੜੀ ਪੂਰੀ ਹੱਡ ਬੀਤੀ ਹੈ ਇੰਦਰਜੀਤ ਉਹਨਾਂ ਸੁਣਦੇ ਆ। ਇੰਦਰਜੀਤ, ਕਿੰਨੇ ਵਜੇ ਦਾ ਵਾਕਿਆ ਹੈ?
ਭਾਜੀ ਇਹ 12:40 ਦੀ ਗੱਲ ਆ, 12:40 ਮਤਲਬ 1:10 ਤੱਕ ਗੱਲ ਹੋਈ ਹੈ। ਮੈਂ ਗਿਆ 12-13 ਕਿਲੋਮੀਟਰ ਉਹਨਾਂ ਦੇ ਪਿੱਛੇ ਗਿਆ।
ਤੁਸੀਂ ਪਹਿਲਾਂ ਦੱਸੋ, ਇੱਥੇ ਖੜੇ ਸੀਗੇ?
ਹਾਂਜੀ, ਇੱਥੇ ਖੜਾ ਸੀਗਾ, ਬੱਸੇ ਸਮਾਨ ਆਣਾ ਸੀਗਾ ਮੇਰਾ।
ਠੀਕ ਹੈ, ਬੱਸੇ ਸਮਾਨ ਆਣਾ ਸੀ, ਠੀਕ ਹੈ।
ਹਾਂਜੀ, ਫਿਰ ਉਹ ਆਏ ਭਾਈ, ਉਹਨਾਂ ਨੇ ਕੁਛ ਨਹੀਂ ਕਿਹਾ, ਬਸ ਚੇਨ ਖੋਹੀ ਤੇ ਨਿਕਲ ਗਏ।
ਫਿਰ ਕੀ ਹੋਇਆ? ਇਹ ਦੋ ਜਣੇ ਸੀ, ਮੋਟਰਸਾਈਕਲ ਰੋਕ ਕੇ ਕੋਈ ਧੱਕਾ ਮੁੱਕੀ,
ਦੋ ਜਣੇ ਸੀਗੇ ਉਹ। ਧੱਕਾ ਮੁੱਕੀ ਨਹੀਂ, ਆਏ ਸਿੱਧੀ ਚੇਨ ਖੋਹ ਕੇ ਨਿਕਲ ਗਏ, ਗਲ ਨੂੰ ਹੱਥ ਪਾ ਲਿਆ, ਨਿਕਲ ਗਏ ਉਹ।
ਸਿੱਧਾ ਗਲ ਨੂੰ ਹੱਥ ਪਾ ਲਿਆ। ਮੈਂ ਕਹਿੰਦਾ ਸਾਲਾਂ ਦੀ ਅੱਖ ਵੀ ਕਿਹੋ ਜਿਹੀ ਆ, ਦੂਰੋਂ ਹੀ ਦੇਖ ਲਿਆ ਚੈਨੀ ਗਲ 'ਚ ਪਈ ਹੈ।
ਬਹੁਤ ਇਹਨੇ ਮਤਲਬ ਜਿਹੜੇ ਚੋਰ ਹੈ ਨਾ, ਉਹਨਾਂ ਨੂੰ ਦੂਰੋਂ ਹੀ ਪਤਾ ਲੱਗ ਜਾਂਦਾ। ਪਤਾ ਨਹੀਂ ਪਿੱਛਾ ਕਰਦੇ ਆਏ ਹੋਗੇ ਇਹਦੇ ਮਗਰ, ਇਹ ਵੀ ਹੋ ਸਕਦਾ ਇਹਦੇ ਮਗਰ ਸੀਗੇ ਕਈ, ਤੇ ਮਤਲਬ ਉੱਥੋਂ ਉੱਥੇ ਜਾ ਕੇ ਖੜ ਗਿਆ।
ਹਾਂ, ਇਹ
ਇਹ ਮੁੰਡਾ ਵਿਚਾਰਾ ਆਪਣੇ ਸਮਾਨ ਲੈਣ ਆਇਆ ਸੀ, ਕਿਤੇ ਕੰਮ ਕਰਦਾ ਇਹ ਜਿੱਦਾਂ।
ਨਹੀਂ, ਮੈਂ ਕਹਿੰਦਾ ਸਾਲੇ ਚੋਰ ਚੰਬਲ ਦੇ ਡਾਕੂ ਲੱਗਦੇ ਆ ਕਿ ਦੂਰੋਂ ਹੀ ਤਾੜ ਲੈਂਦੇ ਕਿਹਦੇ ਗਲ 'ਚ ਕੀ ਪਾਇਆ, ਜੇਬ 'ਚ ਕੀ ਆ, ਕਿਹੜਾ ਨੈਟਵਰਕ ਇਹਨਾਂ ਦਾ।
ਜਲੰਧਰੋਂ ਬੱਸ ਆਣੀ ਸੀ ਮੁੰਡੇ ਦੀ, ਉੱਥੇ ਖੜਾ ਸੀਗਾ ਇਹ। ਅਸੀਂ ਤਾਂ ਇੱਧਰ ਆਪਣੇ ਕੰਮ ਤੇ ਬਿਜੀ ਸੀਗੇ, ਜੇ ਕਿਤੇ ਸਾਡਾ ਨਜ਼ਰ ਪੈ ਜਾਂਦੀ ਤੇ ਅਸੀਂ।
ਇੱਕ ਮਿੰਟ ਸੁਣ ਲਈਏ ਨਾ, ਸੁਣ ਲਈਏ ਫਿਰ ਤੁਹਾਡੇ।
ਹਾਂਜੀ
ਅੱਛਾ, ਫਿਰ ਕੀ ਹੋਇਆ?
ਭਾਈ ਵੀ ਮੈਂ 12-13 ਕਿਲੋਮੀਟਰ ਉਹਨਾਂ ਦੇ ਪਿੱਛੇ ਗਿਆ, ਇੱਕ ਗੱਡੀ ਵਾਲੇ ਵੀ ਲੱਗੇ ਖੋਹ ਲਏ।
ਅੱਛਾ, ਜਦ ਖੋਹ ਲਈ ਆ, ਹਾਂ, ਉਹਨਾਂ ਕੋਲ ਮੋਟਰਸਾਈਕਲ ਕਿਹੜਾ ਸੀ?
ਹਾਂਜੀ, ਸਪਲੈਂਡਰ ਮੋਟਰਸਾਈਕਲ ਸੀਗਾ।
ਨੰਬਰ ਨੋਟ ਕੀਤਾ?
ਨੰਬਰ ਭਾਈ ਦੇਖਣ ਦੀ ਵਾਰੀ ਨਹੀਂ, ਟਾਈਮ ਨਹੀਂ ਲੱਗਿਆ। ਨੰਬਰ ਪਲੇਟ ਚਿੱਟੀਆਂ ਹੀ ਸੀਗੀਆਂ, ਨੰਬਰ ਦਿਖਦਾ ਹੀ ਨਹੀਂ ਸੀਗਾ ਉਹ 'ਚ।
ਨੰਬਰ ਫਿਰ ਛੋਟਾ ਹੋਣਾ ਨਾ ਜਾਂ ਬਗੈਰ ਨੰਬਰ ਹੀ ਹੋਣਾ।
ਛੋਟਾ ਨਹੀਂ, ਨੰਬਰ ਸੀਗਾ ਪਰ ਦਿਖਦਾ ਨਹੀਂ ਸੀ।
ਭਾਜੀ, ਭਾਜੀ
ਅੱਛਾ, ਫਿਰ ਤੁਸੀਂ ਮਗਰ ਗਏ ਆ 12 ਕਿਲੋਮੀਟਰ
ਹਾਂਜੀ ਭਾਈ, 12-13 ਕਿਲੋਮੀਟਰ ਮੈਂ ਮਗਰ ਗਿਆ ਉਹਨਾਂ ਦੇ, ਹੱਥ ਨਹੀਂ ਆਇਆ।
ਤੇ ਉਹ ਹੱਥ ਹੀ ਨਹੀਂ ਆਏ।
ਉਹਨਾਂ ਨੇ ਪਿੰਡਾਂ ਨੂੰ ਮੋਟਰਸਾਈਕਲ ਪਾ ਲਿਆ, ਇੱਕ ਗੱਡੀ ਵੀ ਉਹਨਾਂ ਦੇ ਮਗਰ ਲੱਗੀ, ਪਿੰਡਾਂ ਨੂੰ ਉਹਨੂੰ ਮੋਟਰਸਾਈਕਲ ਪਾ ਲਿਆ।
ਅੱਛਾ, ਫਿਰ ਪਿੰਡਾਂ 'ਚੋਂ ਪਾ ਲਿਆ। ਫਿਰ ਤੁਸੀਂ ਮੁੜ ਕੇ ਭਾਜੀ ਉਹਨਾਂ ਕੇ ਮਦਦ ਕਰੋ,
ਆਹੋ ਭਾਈ, ਉਹਨਾਂ ਨੂੰ ਮੈਂ ਕਿਹਾ ਭਾਜੀ ਇਹ ਤਾਂ ਕੈਮਰੇ ਵਗੈਰਾ ਹੈਗੇ। ਮੈਂ
ਇਹ ਭਾਜੀ ਸਾਡੇ ਕੋਲ ਜਿਸ ਵੇਲੇ ਆਏ ਤਾਂ ਭਾਜੀ ਹੁਣੀ ਵੀ ਸਾਡੇ ਮਹਿੰਦਰਾ ਸ਼ੋਰੂਮ ਦੇ ਇਹ ਆਪਣੇ ਮੈਨੇਜਰ ਸਾਹਿਬ ਦੇ ਨਾਲ ਕੰਮ ਕਰਦੇ ਜਿੱਦਾਂ, ਇਹਨਾਂ ਨੇ ਵੀ ਇੱਥੇ ਖੜੇ ਸੀਗੇ, ਸਾਡੇ ਨੂੰ ਹੱਦ ਬੀਤੀ ਜਦ ਸੁਣਾਈ ਇਹਨਾਂ ਨੇ ਤੇ ਇਹਨੂੰ ਇਹਨਾਂ ਦੋ ਮੋਟਰਸਾਈਕਲ ਉਧਰੋਂ ਆਏ, ਦੋ ਮੁੰਡੇ ਹੋਰ, ਉਹ ਇੱਥੇ ਖੜ ਕੇ ਇਹਨਾਂ ਨੂੰ ਸ਼ੱਕ ਪੈ ਗਈ ਵੀ ਉਹੀ ਮੁੰਡੇ ਆ।
ਕਿਤੇ ਸ਼ਾਇਦ ਕਿਤੇ ਉਹ ਤਾਂ ਨਹੀਂ
ਹਾਂ, ਅਸੀਂ ਸ਼ੱਕ ਦੇ ਤੌਰ ਤੇ ਇਹਨੇ ਪਿੱਛੇ ਬੈਠੇ, ਮੈਂ ਸ੍ਰੀ ਸਾਹਿਬ ਆਪਣੀ ਚੱਕੀ, ਮੈਂ ਕਿਹਾ ਚੱਲ ਫਟਾਫਟ। ਜਦ ਅਸੀਂ ਬੈਠੇ ਤਾਂ ਭਾਜੀ ਹੁਣਾਂ ਨੂੰ ਵੀ ਪਤਾ ਲੱਗ ਗਿਆ, ਇਹਨਾਂ ਨੇ ਗੱਡੀ ਦੜਾਈ ਉਧਰ ਨੂੰ, ਦੋ ਜਣੇ ਇਹ ਵੀ ਆ ਗਏ ਮਗਰ।
ਜਿਹੜੀਆਂ ਨਵੀਆਂ ਰੱਖੀਆਂ ਉਹ ਉਹੀ।
ਨਵੀਆਂ ਗੱਡੀਆਂ ਚੋਂ ਕੱਢ ਕੇ ਇਹਨਾਂ ਨੇ ਭਜਾਈ ਗੱਡੀ ਔਰ ਮਗਰੋਂ ਮਹਿੰਦੀਪੁਰ ਦੇ ਅੰਦਰ ਜਾ ਕੇ ਮੁੜ ਗਏ ਉਹ ਐ ਨੂੰ।
ਉੱਥੇ ਘੇਰ ਲਿਆ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਦੇਖੋ, ਆ ਵੀਰ ਦੀ ਦਲੇਰੀ ਨੂੰ ਸਲਾਮ ਹੈ, ਇਹਨਾਂ ਦੇ ਮਨੋਬਲ ਨੂੰ ਸਲਾਮ ਹੈ। ਜੌਬ ਕਰਦੇ ਆ ਤਾਂ ਵੀ ਨਵੀਂ ਗੱਡੀ ਕੱਢ ਲਈ, ਤੇ ਸਰਕਾਰ ਜਿਹਨੂੰ 92 ਐਮਐਲਏ ਜਿਤਾ ਕੇ ਦਿੱਤੇ ਆ, ਉਹ ਸੁੱਤੀ ਪਈ ਆ। ਤਰਨ ਤਾਰਨ ਦੇ ਜਿੱਤ ਤੋਂ ਬਾਅਦ ਢੋਲੇ ਹੀ ਵਜਾਈ ਜਾਂਦੇ ਆ। ਆਹ ਆਮ ਲੋਕ ਦੇਖੋ ਵਿਚਾਰੇ ਕਿਵੇਂ ਸਫ਼ਰ ਕਰ ਰਹੇ ਆ।
ਐਦਾਂ ਦੇ ਭਾਜੀ ਦਾ ਆਪਾਂ ਬਹੁਤ ਸ਼ੁਕਰੀਆ ਕਰਦੇ ਹਾਂ। ਐਦਾਂ ਦੀ ਜਿੱਦਾਂ ਹੁਣ ਘਟਨਾ ਹੋ ਜਾਂਦੀ ਹੈ, ਐਦਾਂ ਸਾਥ ਦੇਣਾ ਚਾਹੀਦਾ। ਪੰਜਾਬੀ ਬੰਦੇ ਆਪਾਂ, ਇੱਕ ਦੂਸਰੇ ਦਾ ਸਾਥ ਦੇਣਾ ਚਾਹੀਦਾ।
ਉਹ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ, ਮੈਂ ਕਹਿੰਦਾ ਇਹ ਸਰਕਾਰਾਂ ਕੰਮ ਨਹੀਂ ਆਉਂਦੀਆਂ।
ਬਿਲਕੁਲ। ਦਲੇਰੀ ਹੈ ਜਿਹੜੀ ਕੋਈ ਕੋਈ ਦਿਖਾ ਸਕਦਾ ਜੀ, ਹਰੇਕ ਬੰਦਾ ਨਹੀਂ ਦਲੇਰੀ ਦਿਖਾ ਸਕਦਾ। ਪਿੱਠ ਦਿਖਾਣ ਵਾਲੇ ਤਾਂ ਬਥੇਰੇ ਆ।
ਚਲੋ ਜੁਰਤ ਦਿਖਾਈ ਆ।
ਬਿਲਕੁਲ, ਬਹੁਤ ਮੁੰਡੇ ਦੂਜਾ ਵੀ ਹੈ।
ਅੱਛਾ, ਕਿੱਥੇ ਤੱਕ ਗਏ ਤੁਸੀਂ ਮਗਰ?
ਉਹ ਮਹਿੰਦੀਪੁਰ ਤੱਕ ਗਏ ਭਾਜੀ।
ਮਹਿੰਦੀਪੁਰ ਗਏ।
ਹੋਰ ਮੁੰਡੇ ਹੋਰ ਨਿਕਲੇ?
ਉਹ ਕਹਿੰਦੇ ਭਾਜੀ ਅਸੀਂ ਮਹਿੰਦੀਪੁਰ ਦੇ ਹੀ ਆ ਜੀ।
ਨਹੀਂ, ਹੋਰ ਮੁੰਡੇ ਉਹ ਪਿੰਡ ਦੇ ਲੋਕਲੇ ਮੁੰਡੇ ਸੀਗੇ, ਉਹ ਲੋਕਲੇ ਪਿੰਡ ਦੇ ਮੁੰਡੇ ਸੀਗੇ।
ਤੇ ਪੁੱਛੇ ਡਰ ਕੇ ਕਿਉਂ ਪਿੱਛੇ ਮੁੜੇ?
ਨਹੀਂ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੁਸੀਂ ਕੈਮਰੇ ਵੱਲ ਕਿਉਂ ਦੇਖਦੇ ਸੀ ਉੱਪਰ? ਮੈਂ ਕਿਹਾ ਤਾਂ ਤੁਹਾਡੇ ਤੇ ਸ਼ੱਕ ਪਈ ਸਾਨੂੰ।
ਕੋਈ ਸਾਥੀ ਨਾ ਨਾ ਹੋਵੇ ਉਹਨਾਂ ਦਾ।
ਨਹੀਂ ਨਹੀਂ ਨਹੀਂ, ਉਹ ਤਾਂ ਮਹਿੰਦੀਪੁਰ ਦੇ ਮੁੰਡੇ ਆ,
ਹਾਂ, ਨਹੀਂ, ਉਹ ਨਿਕਲੇ
ਅੱਛਾ,
ਮਹਿੰਦੀਪੁਰ ਦੇ
ਦੂਜੇ ਮਹਿੰਦੀਪੁਰ ਦੇ।
ਆਪਣੇ ਹੀ ਸੀਗੇ ਮੁੰਡੇ।
ਆਪਣੇ ਆਪਣੇ ਉਹ ਤਾਂ।
ਹਾਂ, ਫਿਰ ਮੈਂ ਪੁੱਛ ਲਿਆ ਭਾਜੀ ਨੂੰ, ਇਹ ਕਹਿੰਦੇ ਸਾਡੇ ਮੁੰਡੇ ਹੀ ਆ।
ਨਹੀਂ, ਆਪਣੇ ਉਹ ਤਾਂ।
ਅੱਛਾ ਚਲੋ, ਫਿਰ ਕਹਿੰਦਾ ਨਜਾਇਜ਼ ਵੀ ਨਹੀਂ ਹੋਣੀ ਚਾਹੀਦੀ।
ਨਹੀਂ ਨਹੀਂ, ਉਹ ਆਪਣੇ ਹੀ ਆਪਣੇ ਹੀ ਆ।
ਨਹੀਂ, ਨਜਾਇਜ਼ ਨਹੀਂ ਹੋਈ ਫਿਰ।
ਅੱਛਾ ਭਾਜੀ, ਹੁਣ ਇੱਕ ਗੱਲ ਕਰਦੇ ਭੁਪਿੰਦਰ ਭਾਜੀ, ਅੱਜ ਇਹਨਾਂ ਮੁੰਡੇ ਨੇ ਸਨੈਚ ਕੀਤਾ, ਕੱਲ ਉੱਥੇ ਸਾਡੀ ਇੱਕ ਭੈਣ ਵੱਢ ਦਿੱਤੀ, ਥੋੜੇ ਦਿਨ ਪਹਿਲਾਂ ਅਲੀਪੁਰ ਦੀ ਕੁੜੀ ਸੀ, ਉਹ ਤੋਂ ਸਮਾਨ ਖੋਹ ਲਿਆ।
ਹਾਂਜੀ,
ਇਹ ਤਾਂ ਮੈਂ ਕਹਿੰਦਾ ਐ ਲੱਗਦਾ ਜਿਵੇਂ ਗੈਂਗ ਆਫ ਵਾਸੀਪੁਰ ਵਾਲਾ ਇਲਾਕਾ ਪੈ ਜਾਂਦਾ ਹੁੰਦਾ, ਇੱਥੋਂ ਬਾਈਪਾਸ ਤੋਂ ਲੈ ਕੇ ਲੰਗੜੋਏ ਤੱਕ।
ਇਹ ਤਾਂ ਮੁੰਡਿਆ ਟਰੱਕਾਂ ਦੇ ਪਿੱਛੇ ਕਰਦੇ ਆ, ਟਰੱਕਾਂ ਦੇ, ਕਾਰਾਂ ਦੇ।
ਟਰੱਕਾਂ ਦੇ ਵੀ ਲੁੱਟ ਖੋਹ ਕਰਦੇ, ਟਰੱਕਾਂ ਦੇ ਵੀ।
ਇਹ ਤਾਂ ਫਿਰ ਚੰਬਲ ਦਾ ਇਲਾਕਾ ਬਣ ਗਿਆ ਇਹ ਨਾ।
ਚੰਬਲ ਚੰਬਲ ਨਾਲ ਵੀ ਕੰਮ ਉੱਪਰ ਹੋ ਗਿਆ।
ਚੰਬਲ ਦੀ ਘਾਟੀ ਜੀ, ਜਦ ਦੀ ਸਰਕਾਰ ਸਾਡੀ ਇੰਨੀ ਵਧੀਆ ਆਈ ਹੈ ਨਾ, ਜਦ ਦੀ ਲੁੱਟ ਖੋਹ ਥੋੜੀ ਜ਼ਿਆਦਾ ਹੋ ਗਈ ਆ।
ਤਬਦੀਲੀ ਕਹਿੰਦੇ ਇਹ ਆਈ ਹੈ ਕਿ ਪਹਿਲਾਂ ਚੋਰ ਲਟੇਰੇ ਸਮਾਨ ਖੋਹਦੇ, ਹੁਣ ਮਾਰਦੇ ਵੀ ਆ,
ਦਾਤ ਵੀ ਮਾਰਦੇ।
ਮਾਰਦੇ ਮਾਰਦੇ
ਜਾਨੋਂ ਮਾਰਨ ਦੀ ਕੋਸ਼ਿਸ਼ ਵੀ ਕਰਦੇ ਆ।
ਬਿਲਕੁਲ, ਜਾਨ ਤੋਂ ਸਭ ਤੋਂ ਬੜੀ ਚੀਜ਼ ਇਹੀ ਹੈ ਕਿ ਮੁੰਡੇ ਦੇ ਸੱਟ ਚੋਟ ਨਹੀਂ ਮਾਰੀ ਕੋਈ।
ਮਾਰਦੇ ਜੀ।
ਦੂਜੀ ਗੱਲ ਇਹ ਹੈ, ਜਿੱਦਾਂ ਤੁਸੀਂ ਦੱਸਦੇ ਕਿ ਜਨਾਨੀ ਦੀ ਨਾਲ ਵਾਰਦਾਤ ਕੀਤੀ ਹੈ ਇੰਨੀ ਤਗੜੀ।
ਦੇਖੋ, ਸਾਡੀ ਭੈਣ ਗੱਲ ਕਹਿੰਦੀ, ਕਹਿੰਦੀ ਮੇਰੇ ਸਿਰ ਤੇ ਦਾਤਰ ਮਾਰਨ ਦੀ ਕੋਸ਼ਿਸ਼ ਕੀਤੀ, ਕਹਿੰਦੀ ਮੈਂ ਹੱਥ ਐ ਕਰ ਲਏ, ਹੱਥ ਜ਼ਖਮੀ ਹੋ ਕੇ ਫਿਰ ਪੈਰ ਕਰ ਲਏ, ਉਹਨੇ ਹੀ ਪਿਓ ਦੇ ਪੁੱਤਾਂ ਨੇ ਢਿੱਲ ਨਹੀਂ ਕੀਤੀ।
ਨਹੀਂ ਕਰਦੇ, ਨਹੀਂ ਨਹੀਂ ਕਰਦੇ।
ਐਡੇ ਮਾੜੀ ਸੋਚ ਦੇ ਮਾਲਕ ਹੋ ਚੁੱਕੇ ਆ ਲੋਕ ਵੀ ਦੇਖੋ ਪਹਿਲਾਂ ਲੱਤ ਮਾਰ ਕੇ ਉਹਨੂੰ ਹੇਠਾਂ ਸੁੱਟ ਦਿੱਤਾ।
ਹੈਗੇ ਹੈਗੇ ਆ।
ਇਹ ਤਾਂ ਮੈਂ ਕਹਿੰਦਾ ਛੋਟੇ ਵੀਰ ਆ, ਇੱਥੇ ਪਬਲਿਕ ਆਉਂਦੀ ਜਾਂਦੀ ਹੈ ਤਾਂ ਦੇ ਨਾਲ ਧੱਕਾ ਨਹੀਂ ਕੀਤਾ, ਨਹੀਂ ਤਾਂ ਹੋ ਸਕਦਾ ਇਹਨਾਂ ਵੀ ਹੱਥ ਚਲਾਕੀ ਕਰਦੇ।
ਹਾਂ, ਹੋ ਸਕਦਾ ਤਾਂ ਹੋ ਸਕਦਾ, ਜ਼ਰੂਰੀ ਆ।
ਬਿਲਕੁਲ, ਇਹ ਤਾਂ ਪਬਲਿਕ ਦਿਨ ਦਿਹਾੜੇ ਇਦਾਂ ਦਾ ਘਟਨਾ ਹੋ ਰਹੀ ਆ, ਇਹਨੂੰ ਥੋੜੀ ਨੱਥ ਜੀ ਪਾਣੀ ਚਾਹੀਦੀ ਆ।
ਅੱਛਾ, ਇੱਕ ਇੱਕ ਗੱਲ ਹੋਰ ਹੈ ਭੁਪਿੰਦਰ ਭਾਜੀ, ਇੰਦਰਜੀਤ, ਦੇਖੋ ਆਪਾਂ ਐਨ ਉੱਥੇ ਖੜੇ ਜਿੱਥੇ ਆਵਾਜਾਈ ਬਹੁਤ ਹੈ, ਲੋਕ ਆਈ ਜਾਂਦੇ, ਗੱਡੀ 1 ਮਿੰਟ ਲਈ ਨਹੀਂ ਰੁਕਦੀ, 10 ਸਕਿੰਟ ਲਈ।
ਨਹੀਂ ਰੁਕਦੀ, ਨਹੀਂ ਰੁਕਦੀ।
ਇੱਥੇ ਸ਼ਰੇਆਮ ਵਾਰਦਾਤ ਕਰਤੀ ਤਾਂ ਇਹ ਲੋਕ ਸੁਨਸਾਨ ਥਾਵਾਂ ਤੇ ਕੀ ਕਰੂਗੇ?
ਤੁਸੀਂ ਆਪ ਦੇਖੋ ਸਾਡੇ ਕੋਲ ਕਿੰਨੇ ਵਾਰ ਇੱਥੇ ਆ ਚੁੱਕੇ ਆ ਔਰ ਕਿੰਨੀ ਵੀਡੀਓ ਤੁਸੀਂ ਪਾਈ ਆ। ਇੱਥੇ ਮਹਿੰਦੀਪੁਰ ਬਾਈਪਾਸ ਤੇ ਜ਼ਿਆਦਾ ਘਟਨਾ ਹੁੰਦੀ ਆ।
ਅੱਛਾ, ਚੋਰਾਂ ਦਾ ਜ਼ਿਆਦਾ ਪਹਿਰਾ, ਮੈਂ ਕਹਿੰਦਾ ਪੁਲਿਸ ਦਾ ਘੱਟ ਆ।
ਪੁਲਿਸ ਦਾ ਤਾਂ ਘੱਟ ਹੀ ਹੈ ਜੀ, ਬਾਕੀ ਪਰਮਾਤਮਾ ਜਾਣਦਾ ਜੀ ਕਿੰਨੇ ਰਾਉਂਡ ਕਰਦੇ ਕਿੰਨੇ ਨਹੀਂ ਕਰਦੇ, ਅਸੀਂ ਤਾਂ ਗਿਣਦੇ ਨਹੀਂ।
ਦੇਖੋ, ਮੇਰੀ ਜੋ ਨੌਲੇਜ 'ਚ ਗੱਲ ਆਈ ਹੈ, ਮੈਂ ਖੁੱਲ ਕੇ ਕਹਿ ਦੇਣੀ ਚਾਹੁੰਦਾ, ਹੋ ਸਕਦਾ ਗੱਲ ਗਲਤ ਹੋਵੇ। ਕਹਿੰਦੇ 12 PCR ਦੇ ਮੋਟਰਸਾਈਕਲ ਹੈ, ਲੇਕਿਨ 3 ਕੰਮ ਕਰ ਰਹੇ ਆ।
ਨਹੀਂ, ਸਾਸੀ ਦਾ ਇੱਧਰ ਬਹੁਤ ਚਿਰ ਹੋ ਗਿਆ ਜੀ, ਮੋਟਰਸਾਈਕਲ ਘੱਟੋ ਘੱਟ ਮਹੀਨਾ ਹੀ ਹੋ ਗਿਆ ਦੇਖੇ ਨੂੰ ਕੋਈ ਇੱਧਰ ਨੂੰ ਆਂਦਾ।
ਕਾਗਜ਼ਾਂ 'ਚ ਸ਼ਾਇਦ ਆਉਂਦਾ ਹੋਵੇ।
ਹਾਂ, ਨਹੀਂ ਇੱਧਰ ਆਂਦਾ ਬਸ।
ਅੱਛਾ ਇੰਦਰਜੀਤ, ਇਹ ਜਿਹੜੀ ਚਾਂਦੀ ਦੀ ਸੀਗੀ ਚੈਨੀ, ਚਾਂਦੀ ਦੀ ਤੇ ਘਰਦਿਆਂ ਨੇ ਦਿੱਤੀ ਸੀ, ਮੰਮੀ ਡੈਡੀ ਨੇ।
ਹਾਂਜੀ ਜੀ, ਚਾਂਦੀ ਚੈਨੀ ਸੀ। ਘਰਦਿਆਂ ਨੇ ਦਿੱਤੀ ਸੀ ਮੰਮੀ ਡੈਡੀ ਨੇ।
ਤੇ ਹੁਣ ਚਲੋ ਮਾਂ ਪਿਓ ਵੀ ਜਦ ਦੇਖਣਗੇ, ਐਟਲੀਸਟ ਉਹਨਾਂ ਨੂੰ ਇਹ ਸਬਰ ਹੋਣਾ ਕਿ ਇਹਦੀ ਸੱਟ ਚੋਟ ਨਹੀਂ ਲੱਗੀ, ਹਨਾ।
ਹਾਂ, ਬਚ ਗਿਆ, ਬਚ ਗਿਆ, ਬਚ ਗਿਆ, ਸਹੀ ਗੱਲ।
ਚਲੋ ਸਾਨੂੰ ਹਮਦਰਦੀ ਆ, ਪਰ ਮੇਰੀ ਜਿਹੜੇ ਚੋਰਾਂ ਦੀ ਮਾਂ ਆ ਨਾ, ਮਾਂ ਉਹ ਜਿਹੜੇ ਪੁਸ਼ਤ ਪਨਾਹੀ ਕਰਦੇ ਆ, ਕਬਾੜੀਏ ਜਿਹੜੇ ਇਹਨਾਂ ਤੋਂ ਸਮਾਨ ਖਰੀਦਦੇ ਆ ਜਾਂ ਸੁਨਿਆਰੇ ਜਿਹੜੇ ਸਮਾਨ ਖਰੀਦਦੇ ਆ, ਕਿ ਦੇਖੋ ਵੀਰੋ, ਅੱਜ ਇਹ ਕਿਸ ਦਾ ਪੁੱਤ ਨੇ ਨਿਸ਼ਾਨਾ ਬਣਾਇਆ, ਜੇ ਤੁਸੀਂ ਇਹਨਾਂ ਦੀ ਪਿੱਠ ਥਾਪੜੀ ਗਏ ਤਾਂ ਇਹਨਾਂ ਨੇ ਇੱਕ ਦਿਨ ਤੁਹਾਡੇ ਘਰ ਦੇ ਵੀ ਘੇਰ ਲੈਣੇ ਆ।
ਘੇਰ ਲੈਣੇ, ਘੇਰ ਘੇਰਨੇ ਆ।
ਫਿਰ ਕਿਉਂਕਿ ਜਦੋਂ ਤੁਸੀਂ ਮਾੜੇ ਅਨਸਰ ਦਾ ਕਿਸ ਦਾ ਸਾਥ ਦਿੰਦੇ, ਕਰਮ ਆ, ਜੋ ਬੀਜੂਗੇ ਉਹੀ ਵੱਢੂਗੇ। ਜੇ ਤੁਸੀਂ ਇਹਨਾਂ ਚੋਰਾਂ ਤੋਂ ਸਮਾਨ ਖਰੀਦਦੇ ਰਹੇ, ਉਹ ਦਿਨ ਦੂਰ ਨਹੀਂ ਜਿੱਦਣ ਕਿਤੇ ਤੁਹਾਡੀ ਮਾਂ, ਤੁਹਾਡਾ ਪੁੱਤ, ਤੁਹਾਡੇ ਘਰ ਦਾ ਮੈਂਬਰ ਵੀ ਆ ਬੱਸ ਅੱਡੇ ਤੇ ਖੜਾ ਹੋਣਾ ਤੇ ਨਹੀਂ ਦਾਤ ਮਾਰ ਕੇ ਸਮਾਨ ਖੋਲ ਕੇ ਤੁਹਾਨੂੰ ਹੀ ਵੇਚਣ ਆ ਜਾਣਾ।
ਆ ਜਾਣਾ।
ਫਿਰ ਉਸ ਟਾਈਮ ਸ਼ਰਮ ਵੀ ਆਉਣੀ ਆ, ਉਸ ਟਾਈਮ ਫਿਰ ਸਬਰ ਵੀ ਨਹੀਂ ਹੋਣਾ। ਕਿਉਂ ਭੁਪਿੰਦਰ ਭਾਜੀ, ਸਭ ਕੁਝ ਇੱਥੇ ਹੀ ਆ।
ਪੱਕੀ ਗੱਲ।
ਹਾਂਜੀ ਹਾਂਜੀ, ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਤੰਦਰੁਸਤੀ ਦੇਵੇ। ਮੈਂ ਕਹਿੰਦਾ PB32 channel ਇੰਨਾ ਵਧੀਆ ਚੈਨਲ ਹੈ ਜਿਹੜਾ ਸੱਚਾਈ ਦੇ ਵਿੱਚ ਰਾਹ ਦੇ ਵਿੱਚ ਚੱਲਦਾ ਹੈ, ਔਰ ਇੰਨੀ ਜੀ ਮੈਂ ਇੱਕ ਵਾਰ ਫੋਨ ਕਰਦਾ ਜਦੇ ਹੀ ਪਹੁੰਚ ਜਾਂਦੇ ਆ। ਭਾਜੀ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਤਹਿ ਦਿਲੋਂ ਸ਼ੁਕਰੀਆ ਕਰਦੇ ਆ ਜੀ।
ਮੁੰਡੇ ਚੰਗੇ ਆ ਉਹ, ਮੁੰਡੇ ਹੀ ਵਧੀਆ ਚਾ, ਫਸਟ ਕਲਾਸ ਆ।
ਨਹੀਂ ਚਲੋ, ਇਹ ਤੁਸੀਂ ਏਦਾਂ ਕਰੋ ਛੋਟੇ ਵੀਰ, ਤੁਸੀਂ ਇੱਕ ਵਾਰੀ ਸੀਸੀਟੀਵੀ ਕਢਾਉਣ ਦੀ ਪੂਰੀ ਕੋਸ਼ਿਸ਼ ਕਰੋ।
ਠੀਕ ਆ।
ਫੋਟੋ ਅਸੀਂ, ਇੱਕ ਮਿੰਟ ਸਰ, ਮੈਂ ਮਾੜਾ ਕਰ, ਅਸੀਂ ਪੂਰੀ ਫੋਟੋ ਪਾਵਾਂਗੇ, ਤਸਵੀਰ ਉਜਾਗਰ ਕਰਾਂਗੇ, ਪ੍ਰਸ਼ਾਸਨ ਨੂੰ ਸਵਾਲ ਕਰਾਂਗੇ ਔਰ ਚੋਰਾਂ ਨੂੰ, ਮਤਲਬ ਲੁਟੇਰੇ ਜਿਹੜੇ ਆ, ਉਹਨਾਂ ਨੂੰ ਫੜਨ ਦੀ ਐਨ ਤਹਿ ਤੱਕ ਜਾਵਾਂਗੇ, ਤੁਹਾਡਾ ਪੂਰਾ ਸਾਥ ਦੇਵਾਂਗੇ। ਇੱਕ ਵਾਰੀ ਸੀਸੀਟੀਵੀ ਕਢਾ ਲਓ, ਜੇ ਉਹਨਾਂ ਦੇ ਚਿਹਰੇ ਆ ਗਏ ਭੁਪਿੰਦਰ ਭਾਜੀ, ਵਾਹਿਗੁਰੂ ਜਾਣਦਾ, ਉਹ ਫਿਰ ਦੂਰ ਨਹੀਂ ਹੈ ਸਾਡੇ ਤੋਂ।
ਬਿਲਕੁਲ, ਮੈਂ ਕਹਿੰਦਾ ਜੀ ਨਾ ਨਾ, ਸਾਡੇ ਨਿਗਾਹ 'ਚ ਆਉਣਾ ਚਾਹੀਦਾ ਜਿਹੜਾ ਚੋਰ ਹੈ, ਅਸੀਂ ਤਾਂ ਫਿਰ ਟੱਕ ਦੇਣਾ, ਫਿਰ
ਜੇ ਇੱਕ ਵਾਰੀ ਫੋਟੋ ਸਾਹਮਣੇ ਆ ਗਈ, ਫੜੇ ਜਾਣਗੇ।
ਉੱਥੇ ਕੈਮਰਾ ਉਹਦੇ ਲੱਗਿਆ ਵਾ ਮੁੰਡੇ ਦੇ,
ਅਸੀਂ ਨਹੀਂ ਦੇਖਣਾ ਕੁਝ ਵੀ,
ਠੀਕ ਹੈ,
ਉਹ ਕਢਾ ਲਾ।
ਅਸੀਂ ਸਿੱਧਾ ਹੀ ਟੱਕਣਾ ਆ।
ਠੀਕ ਹੈ ਜੀ, ਸੁਚੇਤ ਰਹੋ।
ਉਹਦਾ ਕੈਮਰਾ ਉੱਥੇ ਲੱਗਿਆ ਵਾ।
ਔਰ ਜਿਵੇਂ ਬੱਸ 'ਚ ਲਿਖਿਆ ਹੁੰਦਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਸਿਰ ਤੇ ਬਾਜੂ ਬਾਹਰ ਨਾ ਕੱਢੋ। ਹਾਲਾਤ ਇਹੋ ਜਿਹੇ ਬਣੇ ਪਏ ਚੰਬਲ ਦੀ ਘਾਟੀ ਵਾਲੇ, ਤਾਂ ਬਿਲਕੁਲ ਸੁਚੇਤ ਰਹੋ। ਔਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਗੇੜੇ ਵਧਾਓ, ਜੰਕਸ਼ਨਸ ਬਹੁਤ ਨੇ, ਇਲਾਕੇ ਬਹੁਤ ਨੇ, ਪੀਸੀਆਰ ਦੀ ਜਿਹੜੀ ਪੈਟਰੋਲਿੰਗ ਹੈ ਵਧਣੀ ਚਾਹੀਦੀ ਹੈ। ਚੋਰਾਂ ਨੂੰ ਐ ਲੱਗ ਰਿਹਾ ਕਿ ਬਿਲਕੁਲ ਬੇਖੌਫੀ ਹੈ, ਕਿਸੇ ਦਾ ਡਰ ਨਹੀਂ ਹੈ ਔਰ ਬਿਲਕੁਲ ਬੇਪਰਵਾਹ ਹੋ ਕੇ ਚੋਰ ਘੁੰਮਦੇ ਪਏ ਆ। ਇਹ ਵੀਆਈਪੀਆਂ ਨੂੰ ਛੱਡੋ ਔਰ ਆਮ ਲੋਕ ਜਿਹੜੇ ਇਹ ਜ਼ਿਆਦਾ ਵੀਵੀਆਈਪੀ ਆ, ਇਹੀ ਜਤਾਉਂਦੇ ਆ, ਇਹ ਟੈਕਸ ਦਿੰਦੇ ਤਾਂ ਜਿਹੜੇ ਅਫਸਰ ਉਹਨਾਂ ਨੂੰ ਤਨਖਾਹ ਮਿਲਦੀ ਆ। ਸੋ ਉਹਨਾਂ ਨੂੰ ਛੱਡੋ, ਇਹਨਾਂ ਵੱਲ ਵੀ ਧਿਆਨ ਦਿਓ। ਬਹੁਤ ਸ਼ੁਕਰੀਆ।